ਪੰਦਰਾਂ ਬੰਦੇ ਦਾ ਕੰਮ
ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਦੋਸਤੋ ਸਾਰਿਆਂ ਦੇ? ਤਲਵੰਡੀ ਸਾਬੋ ਟਰੈਕਟਰ ਮੰਡੀ ਤੋਂ live ਹੋਏ ਆ ਜੀ। ਆਵਾਜ਼ ਵਗੈਰਾ ਸਹੀ ਆ ਰਹੀ ਹੈ? ਸਾਰੇ ਭਰਾ ਦੱਸਣ ਦੀ ਕੋਸ਼ਿਸ਼ ਕਰਿਓ ਜੇ ਕੋਈ ਜੁੜਿਆ live 'ਚ। ਟਰੈਕਟਰ ਮੰਡੀ ਤਲਵੰਡੀ ਸਾਬੋ ਤੋਂ live ਆ ਜੀ। ਨਵੀਆਂ ਨਵੀਆਂ ਕੰਡੀਸ਼ਨਾਂ ਦੇ ਤੇ ਨਵੇਂ ਨਵੇਂ ਮਾਡਲਾਂ ਦੇ ਟਰੈਕਟਰ ਤੇ ਹਰ ਇੱਕ ਟਰੈਕਟਰ ਦੇ ਰੇਟ ਸੰਬੰਧੀ ਜਾਣਕਾਰੀ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ ਦੋਸਤੋ। ਸਭ ਤੋਂ ਪਹਿਲਾਂ ਖੜਾ ਸੋਨਾਲੀਕਾ ਪੈਂਤੀ, ਦੋ ਹਜ਼ਾਰ ਛੇ ਮਾਡਲ, ਚੰਗੀ ਕੰਡੀਸ਼ਨ ਦੇ ਵਿੱਚ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ। ਉਸ ਤੋਂ ਅੱਗੇ ਆ ਗਿਆ ਜੀ ਦੋ ਹਜ਼ਾਰ ਬਾਰਾਂ ਮਾਡਲ ਯੁਵਰਾਜ, ਦੋ ਸਿਲੰਡਰ ਵਾਲਾ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਟਰੈਕਟਰ ਦੇ ਚਾਰੋਂ ਨਵੇਂ ਆ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਦੇਖ ਸਕਦੇ ਹੋ ਤੁਸੀਂ। ਉਸ ਤੋਂ ਅੱਗੇ ਆ ਗਿਆ ਜੀ ਦੋ ਹਜ਼ਾਰ ਦਸ ਮਾਡਲ, ਚਾਰ ਸੌ ਪਚਾਸੀ ਡਬਲ ਕਲੱਚ ਦਾ ਟਰੈਕਟਰ ਹੈ, ਚੰਗੀ ਕੰਡੀਸ਼ਨ ਦਾ ਟਰੈਕਟਰ ਹੈ, ਵਧੀਆ ਸਾਫ ਸੁਥਰੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ। ਉਸ ਤੋਂ ਅੱਗੇ ਆ ਗਿਆ ਜੀ ਸਵਰਾਜ ਦੋ ਹਜ਼ਾਰ ਮਾਡਲ, ਅੱਠ ਸੌ ਪਚਵੰਜਾ ਟਮਾਟਰੀ, ਮੂਹਰਲੇ ਟਾਇਰ ਨਵੇਂ ਅੰਗ 'ਚ, ਮਗਰਲੇ ਤੀਹ ਤੋਂ ਪੈਂਤੀ ਪੈਸੇ ਆ। ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਕੋਲ ਟਰੈਕਟਰ ਦੀ। ਉਸ ਤੋਂ ਅੱਗੇ ਖੜਾ ਜੀ ਘੋੜਾ ਵਰਲਡ ਟਰੈਕ ਸੱਠ ਫੋਰ ਵੀਲ ਡਰਾਈਵ ਦੇ ਵਿੱਚ। ਸ਼ਾਇਦ ਮੰਡੀ ਦੇ ਵਿੱਚ ਆਪਾਂ ਪਹਿਲਾਂ ਕਿਤੇ ਇਹ ਨਾ ਦੇਖਿਆ ਹੋਵੇ ਤਲਵੰਡੀ ਸਾਬੋ ਦੇ ਵਿੱਚ। ਦੋ ਹਜ਼ਾਰ ਤੇ ਇੱਕੀ ਮਾਡਲ, ਅੱਠ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ। ਉਸ ਤੋਂ ਅੱਗੇ ਖੜਾ ਜੀ ਛੱਤੀ ਤੀਹ, ਦੋ ਹਜ਼ਾਰ ਨੌ ਮਾਡਲ, ਫੁੱਲ ਟੌਪ ਵਾਲਾ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ।
ਇਹ ਕੀ ਮਤਲਬ ਦਿਮਾਗ ਨੂੰ ਮੈਨੂੰ ਪਤਾ ਫਿਰ ਮੈਨੂੰ।
ਇੱਕ ਆਹ ਬੰਦਾ ਬੈਠਾ ਹੈ, ਇਹਨੂੰ ਤਾਂ ਤਕਰੀਬਨ ਸਾਰੇ ਭਰਾ ਭਲੀ ਭਾਂਤ ਤੁਸੀਂ ਜਾਣਦੇ ਹੋਣਗੇ ਹਨਾ। ਹੋਰ ਬਾਈ ਸੋਮੇ, ਕੀ ਹਾਲ ਹੈ?
ਠੀਕ ਠਾਕ ਹੋ
ਠੀਕ ਹੈ, live ਚੱਲਦਾ। ਠੀਕ ਹੈ, ਬਣਾ ਦਈਏ ਵੀਡੀਓ, ਕੋਈ ਚੱਕਰ ਤਾਂ ਨਹੀਂ?
ਕੋਈ ਗੱਲ
ਚੱਕ ਦਈਏ ਫੱਟੇ।
ਸੱਚੀ ਰੱਖ।
ਹੋਰ ਢਿੱਲੋਂ, ਕੀ ਹਾਲ ਹੈ?
ਮੈਂ ਕਿਹਾ ਜਮਾ ਦਾਣੇ ਤੇ ਆ।
ਦਾਣੇ ਤੇ। ਉਸ ਉਸ ਤੋਂ ਅੱਗੇ ਖੜਾ ਹੈ ਜੌਂਡੀਅਰ ਫੁੱਲ ਟੌਪ ਵਾਲਾ, ਦੋ ਹਜ਼ਾਰ ਗਿਆਰਾਂ ਮਾਡਲ, ਪੰਜਾਬ ਨੰਬਰ ਦੇ ਵਿੱਚ, ਤਰਵੰਜਾ ਦਸ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਹੈ ਟਰੈਕਟਰ ਦੇ।
ਸੱਚੀ ਰੱਖ।
ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਹੈ। ਕੰਡੀਸ਼ਨ ਦੇਖ ਲਓ। ਉਸ ਤੋਂ ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ ਨੀਲਾ ਘੋੜਾ, ਐਚ ਆਰ ਬਾਈ ਫਤਿਹਾਬਾਦ ਦਾ ਨੰਬਰ ਹੈ, ਐਕਸ ਟੀ ਮਾਡਲ ਦੇ ਵਿੱਚ ਹੈ। ਟਾਇਰ ਟੂਰ ਸਾਰਾ ਕੁਛ ਨਾਲ ਦਾ ਹੀ ਹੈ, ਪਝੱਤਰ ਤੋਂ ਅੱਸੀ ਪੈਸੇ ਟਾਇਰ ਪਏ ਆ। ਦੋ ਹਜ਼ਾਰ ਇੱਕੀ ਮਾਡਲ, ਛੇ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਉਸ ਤੋਂ ਅੱਗੇ ਖੜਾ ਸੋਨਾਲੀਕਾ ਸੱਤ ਸੌ ਤੀਹ, ਬਠਿੰਡਾ ਨੰਬਰ ਦੇ ਵਿੱਚ, ਦੋ ਹਜ਼ਾਰ ਇੱਕੀ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ, ਸੱਤ ਸੌ ਤੀਹ ਹੈ। ਉਸ ਤੋਂ ਨਵਾਂ ਹੀ ਪਿਆ ਟਰੈਕਟਰ।
ਦੋ ਸਿਲੰਡਰ ਦੇ ਵਿੱਚ ਆ ਜਾਂਦਾ ਇਹ, ਚੈੱਕ ਕਰ ਲਓ ਕੰਡੀਸ਼ਨ। ਉਸ ਤੋਂ ਅੱਗੇ ਆ ਗਿਆ ਜੀ ਪੰਜਾਬ ਨੰਬਰ ਦੇ ਵਿੱਚ ਆਇਸ਼ਰ, ਇੱਕ ਸਿਲੰਡਰ ਦੋ ਸੌ ਬਿਆਲੀ, ਨੂੰ ਆਪਾਂ ਟੂ ਸਪੀਡ ਵੀ ਕਹਿ ਸਕਦੇ ਹਾਂ ਤੇ ਹਾਈ ਲੋ ਵਾਲਾ ਵੀ ਕਹਿ ਸਕਦੇ ਹਾਂ। ਦੋ ਹਜ਼ਾਰ ਬਾਈ ਮਾਡਲ ਹੈ, ਪੰਜਾਬ ਨੰਬਰ ਹੈ, ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਨਵੀਆਂ ਨਵੀਆਂ ਕੰਡੀਸ਼ਨਾਂ ਦੇ ਟਰੈਕਟਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਅੱਗੇ ਆ ਗਿਆ ਜੀ ਸ਼ਵਰਾਜ ਅੱਠ ਸੌ ਪਚਵੰਜਾ, ਪੰਜਾਬ ਨੰਬਰ ਦਾ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਅਠਾਹਠ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਕੰਡੀਸ਼ਨ ਤੁਸੀਂ ਦੇਖ ਲਓ, ਪੂਰਾ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ, ਸੱਠ ਤੋਂ ਪੈਂਹਠ ਪੈਸੇ ਟਰੈਕਟਰ ਦੇ ਟਾਇਰ ਹੈ। ਉਸ ਤੋਂ ਅੱਗੇ ਆ ਗਿਆ ਜੀ ਦੋ ਹਜ਼ਾਰ ਮਾਡਲ ਸੱਤ ਸੌ ਚੁਤਾਲੀ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਅੱਧੇ ਕੁ ਟਾਇਰ ਹੈ ਟਰੈਕਟਰ ਨੂੰ, ਕਨੋਪੀ ਕਨੋਪੀ ਵਧੀਆ ਲੱਗੀ, ਉੱਪਰ ਡੈਕ ਡੁੱਕ ਲੱਗਿਆ ਹੋਇਆ। ਤਕਰੀਬਨ ਤਕਰੀਬਨ ਮੰਡੀ ਦੇ ਵਿੱਚ ਸਾਰਾ ਰਲਵਾਂ ਮਿਲਵਾਂ ਮਾਲ ਆਉਂਦਾ, ਉੱਚੇ ਮਾਡਲ ਵੀ ਆਉਂਦੇ ਆ, ਡਾਊਨ ਵੀ ਆਉਂਦੇ ਆ। ਕੰਡੀਸ਼ਨ ਤੁਸੀਂ ਮੰਡੀ ਦੀ ਹਾਲਤ ਦੇਖ ਸਕਦੇ ਹੋ, ਤਕਰੀਬਨ ਸਾਰੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਪੀ ਵੀ ਤੀਹ ਚੁਰਾਨਵੇਂ ਮਾਡਲ ਦੋ ਸੌ ਪੈਂਹਠ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ। ਉਸ ਤੋਂ ਅੱਗੇ ਆ ਗਿਆ ਜੀ ਦੋ ਸੌ ਪਝੱਤਰ, ਦੋ ਹਜ਼ਾਰ ਤੇ ਇੱਕ ਮਾਡਲ, ਚੰਗੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ, ਟੀਜੂ ਦੇ ਵਿੱਚ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ। ਅੱਗੇ ਜਿਵੇਂ ਆਇਸ਼ਰ ਖੜਾ ਤਿਰਾਨਵੇਂ ਮਾਡਲ, ਇੱਕ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਹੈ। ਅੱਗੇ ਹੈਗਾ ਜੀ ਫਾਰਮ ਸੱਠ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ, ਪੰਜਾਬ ਨੰਬਰ ਦੀ। ਸਟੀਅਰਿੰਗ ਟਰੈਕਟਰ ਦਾ ਪਾਵਰ ਹੈ। ਉਸ ਤੋਂ ਅੱਗੇ ਹੈ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਦਸ ਮਾਡਲ, ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਟੂਰ ਟਰੈਕਟਰ ਨੂੰ ਚੰਗੇ ਆ, ਕੰਡੀਸ਼ਨ ਤੁਸੀਂ ਦੇਖ ਲਓ। ਉਸ ਤੋਂ ਅੱਗੇ ਖੜਾ ਜੀ ਟਰੈਕਟਰ ਦੋ ਸੌ ਪੈਂਹਠ, ਚਾਰੇ ਟਾਇਰ ਟਰੈਕਟਰ ਦੇ ਨਵੇਂ ਆ, ਉੱਨੀ ਸੌ ਸਤਾਨਵੇਂ ਮਾਡਲ ਹੈ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਉਸ ਤੋਂ ਅੱਗੇ ਖੜਾ ਜੀ ਬਾਰਾਂ ਗੁਣਾ ਤਿੰਨ ਸਪੀਡ ਨਿਊ ਹੋਲੈਂਡ ਛੱਤੀ ਤੀਹ ਸੁਪਰ। ਮਾਡਲ ਦੀ ਗੱਲ ਕਰੀਏ, ਮਾਡਲ ਹੈ ਦੋ ਹਜ਼ਾਰ ਤੇਰਾਂ, ਰੇਟ ਇਹਦੇ ਆ ਪਿਆ ਇੱਧਰ ਲਿਖਿਆ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ, ਫੁੱਲ ਟੌਪ ਵਾਲਾ ਮਾਡਲ ਹੈ, ਅੱਧੇ ਟਾਇਰ ਆ ਚਾਰੇ ਟਰੈਕਟਰ ਨੂੰ। ਕੋਸ਼ਿਸ਼ ਕਰਾਂਗੇ ਦੋਸਤੋ ਮੰਡੀ ਦੇ ਹਾਲਾਤ ਦਿਖਾਉਣ ਦੀ, ਦੇਖ ਸਕਦੇ ਹੋ ਤੁਸੀਂ।
ਆ ਖੜਾ ਫਾਰਮ ਸੱਠ ਪਾਵਰ ਸਟੀਅਰਿੰਗ ਦੇ ਵਿੱਚ, ਦੋ ਹਜ਼ਾਰ ਤਿੰਨ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਟਰਬੋ ਟਰੈਕਟਰ ਨੂੰ ਲੱਗੀ ਵੀ ਹੈ। ਉਸ ਤੋਂ ਅੱਗੇ ਖੜਾ ਅੱਠ ਸੌ ਪਚਵੰਜਾ, ਦੋ ਹਜ਼ਾਰ ਇੱਕੀ ਮਾਡਲ, ਛੇ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ। ਥ੍ਰੀ ਸਪੀਡ ਦੇ ਵਿੱਚ ਆ ਗਿਆ, ਪੰਜਾਬ ਨੰਬਰ ਦਾ ਦੋਸਤੋ, ਦੇਖ ਸਕਦੇ ਹੋ। ਉਸ ਤੋਂ ਅੱਗੇ ਆ ਗਿਆ ਜੀ ਪ੍ਰੀਤ, ਦੋ ਹਜ਼ਾਰ ਇੱਕੀ ਮਾਡਲ, ਚਾਰ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ। ਨੌ ਸੌ ਪਚਵੰਜਾ ਪ੍ਰੀਤ, ਤਿੰਨ ਸਿਲੰਡਰ ਵਾਲਾ, ਉਹ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ, ਖੋਟੇ ਪੈਸੇ ਦੀ ਕਮੀ ਨਹੀਂ ਟਰੈਕਟਰ ਦੇ ਵਿੱਚ।
ਬੰਦ ਕਰ ਭਾਈ।
ਜਥੇਦਾਰ ਪ੍ਰਸ਼ਾਦ ਵੰਡੀ ਜਾਂਦਾ ਹੈ। ਵਾਹਿਗੁਰੂ। ਦੇਖ ਸਕਦੇ ਹੋ ਸੱਤ ਸੌ ਪੰਜਾਹ ਖੜਾ। ਉਹ ਖੜਾ ਫਾਰਮ ਸੱਠ, ਦੋ ਹਜ਼ਾਰ ਨੌ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ। ਇਹਨਾਂ ਦਿਨਾਂ ਦੇ ਵਿੱਚ ਦੋਸਤੋ ਤੂੜੀ ਵਾਲੇ ਰੀਪਰ ਵੀ ਮੰਡੀ ਤੇ ਆਉਣ ਲੱਗ ਜਾਂਦੇ ਆ, ਤੇ ਦੋ ਮਹੀਨਿਆਂ ਬਾਅਦ ਸੀਜ਼ਨ ਨੇ ਸਟਾਰਟ ਹੋਣਾ। ਆ ਤੂੜੀ ਵਾਲਾ ਰੀਪਰ ਖੜਾ,
ਕਿਤੇ ਆਪਣੀ ਬਣਨੀ ਹੈ ਹੁਣ।
ਦੋ ਹਜ਼ਾਰ ਸਤਾਰਾਂ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਜਗਤਜੀਤ ਦਾ ਰੀਪਰ ਹੈ। ਹਾਂਜੀ, ਉਸ ਤੋਂ ਅੱਗੇ ਖੜਾ ਹੈ ਦੋਸਤੋ ਸਤਾਸੀ ਮਾਡਲ, ਪੱਚੀ ਗਿਆਰਾਂ।
ਆਓ ਨਾ ਮਹਾਰਾਜ।
ਜਿਹੜੇ ਸਮੇਂ 'ਚ ਦੋਸਤੋ ਆਇਆ ਹੋਣਾ, ਸਾਰਾ ਪਿੰਡ ਦੇਖਣ ਆਇਆ ਹੋਊ ਤੇ ਹਾਰ ਹੂਰ ਪਾਇਆ ਹੋਊਗਾ ਤੇ ਸਾਰੀਆਂ ਸਕੀਰੀਆਂ 'ਚ ਗੇੜਾ ਦੇ ਕੇ ਆਇਆ ਹੋਊਗਾ। ਅੱਜ ਹਾਲਾਤ ਦੇਖੋ ਤਾਂ ਖੜੇ ਆ ਭਰਾ ਪਟਿਆਲੇ, ਇਹਨਾਂ ਕੋਲੇ ਜਾਣ ਨੂੰ ਤਿਆਰ ਆ ਜਮਾ। ਉਸ ਤੋਂ ਅੱਗੇ ਆ ਗਿਆ ਜੀ ਡੀ I ਪੈਂਤੀ, ਦੋ ਹਜ਼ਾਰ ਇੱਕੀ ਪਲੱਸ ਬਾਈ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਕੰਡੀਸ਼ਨ ਟਰੈਕਟਰ ਦੀ ਮੂੰਹੋਂ ਬੋਲਦੀ ਹੈ ਦੋਸਤੋ, ਦੇਖ ਸਕਦੇ ਹੋ। ਨੰਬਰ ਹਰਿਆਣਾ ਜਾਂ ਪੰਜਾਬ। ਕੋਸ਼ਿਸ਼ ਕਰਾਂਗੇ ਦੋਸਤੋ ਟਰੈਕਟਰ ਮੰਡੀ ਦੇ ਵਿੱਚ ਨਵੇਂ ਨਵੇਂ ਟਰੈਕਟਰ ਤੇ ਹਰੇਕ ਪ੍ਰਕਾਰ ਦੇ ਜਿਹੜੇ ਸੰਦ ਆਉਂਦੇ ਆ ਉਹ ਦਿਖਾਉਣ। ਤੇ ਦੋਸਤੋ ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਜੇ ਦੋਸਤੋ ਵੀਡੀਓ ਚੰਗੀ ਲੱਗੇ ਨਾ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਭਰਾਵਾਂ ਤੱਕ
ਅੱਜ
ਤੇ ਜਾਣਕਾਰੀ ਪਹੁੰਚ ਸਕੇ ਤਲਵੰਡੀ। ਧੰਨਵਾਦ ਜੀ।
ਹੋਰ ਜੀ।
ਠੀਕ ਹੈ ਸਰ।